ਅੱਜ ਆਰਐਸਐਸ ਦੇ ਜਿਹੜੇ ਗੁੰਡੇ ਨੇ, ਜਦ ਤੱਕ ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਦੇਸ਼ ਦੇ ਵਿੱਚ ਕੀ ਹਾਲਾਤ ਬਣ ਰਹੇ ਆ, ਸਟੂਡੈਂਟਾਂ ਨਾਲ ਕੀ ਹਾਲਾਤ ਹੋ ਰਹੇ ਨੇ, ਆ ਤੁਸੀਂ ਦੇਖ ਰਹੇ ਹੋ ਵੀ ਪੁਲਿਸ ਕਿਸ ਤਰ੍ਹਾਂ ਦੇ ਹਾਲਾਤ ਕਰ ਰਹੀ ਆ। ਬੀਜੇਪੀ ਸਰਕਾਰ ਦੇ ਖਿਲਾਫ ਯੂਥ ਕਾਂਗਰਸ ਲੜਾਈ ਲੜਦੀ ਆ ਤੇ ਲੜਾਈ ਲੜਦੀ ਰਹੂਗੀ। ਜਦੋਂ ਤੱਕ ਬੀਜੇਪੀ ਦੇ ਗੁੰਡਿਆਂ ਨੂੰ, ਆਰਐਸਐਸ ਦੇ ਨੂੰ ਗ੍ਰਿਫਤਾਰ ਨਹੀਂ ਕਰਦੇ, ਯੂਥ ਕਾਂਗਰਸ ਇੱਦਾਂ ਹੀ ਲੜਾਈ ਲੜਦੀ ਰਹੂਗੀ। ਆਰਐਸਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪ੍ਰਦਰਸ਼ਨ ਕਰ ਰਹੇ ਆਰਐਸਐਸ ਦਾ ਦਫ਼ਤਰ ਇਹਨਾਂ ਨੇ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਜਿਹੜਾ ਇਹਨਾਂ ਨੂੰ ਰੋਕਿਆ ਇੱਥੇ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ, ਜੋ ਅੱਗੇ ਕਾਨੂੰਨੀ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ, ਕਿਸ ਤਰ੍ਹਾਂ ਦਾ ਹੰਗਾਮਾ ਇਹਨਾਂ ਨੇ ਕੀਤਾ? ਕੋਈ ਤੋੜ ਫੋੜ ਕੁਛ ਇਸ ਤਰ੍ਹਾਂ?
ਨਹੀਂ, ਇਦਾਂ ਦਾ ਨੇ ਰੋਸ ਪ੍ਰਦਰਸ਼ਨ ਕੀਤਾ, ਜਿਹੜਾ ਪੁਲਿਸ ਨੇ ਬੜੇ ਮੁਸਤੈਦੀ ਦੇ ਨਾਲ ਇਹਨਾਂ ਨੂੰ ਰੋਕਿਆ, ਹਰ ਇੱਕ ਤਰੀਕੇ ਨਾਲ ਰੋਕਿਆ ਗਿਆ ਤੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਅੱਗੇ ਜਾਣ ਦਾ ਸੀ ਕਿ ਆਰਐਸਐਸ ਦਫ਼ਤਰ ਦਾ ਘਿਰਾਓ ਕਰਨਾ, ਉਸ ਤੋਂ ਰੋਕ ਦਿੱਤਾ ਗਿਆ ਤੇ ਹੁਣ ਇਹਨਾਂ ਨੂੰ ਰਾਉਂਡ ਅਪ ਕਰਕੇ ਤੇ ਅੱਗੇ ਜੋ ਬਣਦੀ ਕਾਰਵਾਈ ਅੱਗੇ ਅਮਲ 'ਚ ਲਿਆਂਦੀ ਹੈ।
ਠੀਕ ਹੈ, ਤਾਂ ਬਿਲਕੁਲ।